ਸੋ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੋ ਤੁਹਾਡਾ ਸਾਰਿਆਂ ਦਾ ਮੈਂ ਦੋਨੇ ਹੱਥ ਜੋੜ ਕੇ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਦੋਂ ਤੁਸੀਂ ਇੰਨਾ ਪਿਆਰ ਕਰਦੇ ਹੋ, ਮੈਨੂੰ ਪਤਾ ਹੀ ਨਹੀਂ ਲੱਗਦਾ ਕਿਵੇਂ ਆਪਣੇ ਆਪ ਹੋਈ ਜਾਂਦਾ ਸਾਰਾ ਕੁਝ। ਸੋ ਇੱਕ ਵਾਰੀ ਆਪਦੇ ਪਿਆਰ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਸਾਰੇ ਖੁੱਲ੍ਹ ਕੇ। ਸੋ ਜਿੰਨਾ ਟਾਈਮ ਆ ਨਬਜ਼ ਚੱਲਦੀ ਹੈ, ਪਰਮਾਤਮਾ ਬਸ ਇੰਨੀ ਕੁ ਸੁਮੱਤ ਬਖਸ਼ੇ, ਮੈਂ ਖੜਦਾ ਰਵਾਂ, ਕਿਸੇ ਦੇ ਕੰਮ ਆਉਂਦਾ ਰਵਾਂ। ਸੋ ਮੇਰੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ। ਬਾਕੀ ਤੁਹਾਡੇ ਬਣਾਏ ਹੋਏ ਕਲਾਕਾਰ ਆ, ਇਹ ਕੋਠੀਆਂ, ਕਾਰਾਂ, ਜ਼ਮੀਨਾਂ, ਪੈਸਾ, ਸ਼ੋਹਰਤਾਂ, ਇਹ ਜੇ ਤੁਹਾਡੀ ਤਾੜੀ ਨਾ ਵੱਜਦੀ, ਸ਼ਾਇਦ ਕਦੇ ਨਾ ਅਸੀਂ ਕਮਾ ਸਕਦੇ। ਸੋ ਕੋਈ ਵੀ ਕਲਾਕਾਰ ਹੈ, ਕੋਈ ਖਿਡਾਰੀ ਹੈ, ਕੋਈ ਵੀ ਹੈ, ਤੁਹਾਡੇ ਪਿਆਰ ਤੋਂ ਬਿਨਾਂ ਕਦੇ ਕੁਝ ਨਹੀਂ ਬਣ ਸਕਦਾ। ਸੋ ਤੁਹਾਡੇ ਆ, ਤੁਹਾਡੇ 'ਚ ਰਵਾਂਗੇ ਹਰ ਟਾਈਮ। ਤੇ ਬਾਕੀ ਟੀਮ ਨੂੰ ਇੰਨਾ ਕੁ ਸਿਖਾਤਾ, ਹੁਣ ਅੱਗੇ ਅੱਗੇ ਰੱਬ ਨੇ ਜਿੱਦੇ ਨਬਜ਼ ਵੀ ਰੋਕਤੀ, ਫੇਰ ਵੀ ਪੰਜ ਸੱਤ ਪ੍ਰੋਗਰਾਮ ਤਾਂ 5-7 ਸਾਲ ਤਾਂ ਯਾਦ 'ਚ ਹੀ ਕਰਦੇ ਰਹਿਣਗੇ। ਸੋ ਬਾਬਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸੋ ਸਾਰੇ ਕਲਾਕਾਰ ਭਰਾਵਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਛੋਟੇ ਜਿਹੇ ਸੱਦੇ ਤੇ ਸਾਰੇ ਪਹੁੰਚੇ ਆ। ਸੋ ਬਹੁਤ ਬਹੁਤ ਧੰਨਵਾਦ ਸਾਡੇ ਬਹੁਤ ਹੀ ਰਿਸਪੈਕਟਡ ਰਣਵੀਰ ਰਾਣਾ ਭਾਜੀ। ਮੈਂ ਇੱਕ ਵਾਰੀ ਕਹੀ ਸੀ ਭਾਈ ਨੂੰ ਗੱਲ, ਬਸ ਨਾਲ ਦੀ ਨਾਲ ਹੀ ਆ ਗਏ। ਉਹ ਗਾਣਾ ਮੈਂ ਤਾਂ ਇੱਥੇ ਹੀ ਰਹਿਣਾ। ਰੱਖੇ ਬੁੱਕਲ ਚ ਬੰਦੇ ਖਾਣੀ ਵੇ, ਆਹ ਸ਼ੌਂਕ ਇਹੋ ਜਿਹੇ। ਨਾਲ ਨਾਲ ਗਾਓ ਫਿਰ। ਆਹ ਸ਼ੌਂਕ ਇਹੋ ਜਿਹੇ, ਸਹੁੰ ਤੇਰੀ ਮੈਨੂੰ ਨਹੀਂ ਜੱਚਦੇ ਆ ਤੇਰੇ ਕੰਮ ਡਿਫਾਲਟਰਾਂ ਮੇਰੀ ਹਿੱਕ ਤੇ ਧਰ ਦੇ, ਰੱਬ ਕਰੇ ਉਹਨਾਂ ਦੀ ਜੋ ਨੱਪਣ ਮੇਰੇ ਜਜ਼ਬਾਤਾਂ ਨੂੰ ਮੇਰੇ ਸੋਹਣੇ
ਵਾਲੇ ਵੇ। ਖੈਰ ਕੁੜੇ। ਖੈਰ ਕੁੜੇ। ਲੱਗਦੇ ਜ਼ਹਿਰ ਕੁੜੇ।
ਹਾਏ ਹਰ ਹੀਲੇ ਭੁਗਤਣਾ ਪੈਂਦਾ ਆ ਵੇ, ਹੀਲੇ ਭੁਗਤਣਾ ਪੈਂਦਾ ਆ, ਜੋ ਕਿਸਮਤ ਦੇ ਚੱਕਰ ਪਏ।
ਕੀ ਗੱਲ ਹੈ ਬਾਈ?
ਹਾਂ, ਤੇਰਾ ਯਾਰ ਡਿਫਾਲਟਰ ਤਾਂ ਹੋਇਆ। ਦੱਸੋ ਫਿਰ ਕਿਉਂ ਹੋਇਆ? ਕੁਝ ਬੰਦੇ ਡਿਫਾਲਟਰ ਟੱਕਰ ਲਾ ਜਾ ਕਰਾਂ ਮੁੰਡਾ, ਪੰਜ ਕਰਾਂ ਕਿੱਕ ਤੇ ਭੰਗੜਾ।
ਗਏ। ਹੋਏ ਹੋਏ ਹੋਏ। ਹੋਏ ਹੋਏ ਹੋਏ।
ਤੇਰੀ ਐਡੀ ਕੀ ਉਲਝੀ ਰੱਖੇ ਬੁੱਕਲ ਚ ਬੰਦੇ ਆ ਸ਼ੌਂਕ ਇਹੋ ਜਿਹੇ ਸਹੁੰ ਤੇਰੀ ਮੈਨੂੰ
ਕਹਾਣੀ ਵੇ। ਖਾਣੀ ਵੇ। ਵਾਲੇ ਵੇ। ਨਹੀਂ ਜੱਚਦੇ ਆ ਤੇਰੇ ਕੰਮ ਡਿਫਾਲਟਰਾਂ ਵਾਲੇ ਵੇ।
ਮੇਰੀ ਹਿੱਕ ਤੇ ਧਰਦੇ ਰੱਬ ਕਰੇ ਉਹਨਾਂ ਦੀ ਜੋ ਨੱਪਣ ਮੇਰੇ ਜਜ਼ਬਾਤਾਂ ਨੂੰ ਮੇਰੇ ਸਾਲੇ ਲੱਗਦੇ ਹਰ ਹੀਲੇ ਭੁਗਤਣਾ ਹਰ ਹੀਲੇ ਭੁਗਤਣਾ ਆ ਜੋ ਕਿਸਮਤ ਦੇ ਚੱਕਰ ਪਏ।
ਪੈਰ ਕੁੜੇ, ਖੈਰ ਕੁੜੇ। ਜ਼ਹਿਰ ਕੁੜੇ। ਪੈਂਦਾ ਆ, ਪੈਂਦਾ ਆ। ਓਏ ਓਏ ਓਏ।
ਤੇਰਾ ਯਾਰ ਡਿਫਾਲਟਰ ਤਾਂ ਹੋਇਆ ਨੀ, ਕੁਝ ਬੰਦੇ ਡਿਫਾਲਟਰ ਟੱਕਰ ਗਏ। ਯਾਰ ਡਿਫਾਲਟਰ ਤਾਂ ਹੋਇਆ,
ਬੰਦੇ ਡਿਫਾਲਟਰ ਟੱਕਰ ਗਏ।
ਤੇਰਾ ਯਾਰ ਡਿਫਾਲਟਰ ਤਾਂ ਹੋਇਆ ਨੀ, ਕੁਝ ਬੰਦੇ ਡਿਫਾਲਟਰ ਟੱਕਰ ਗਏ। ਓ ਆ ਜਾ।